ਜਿੰਦਾਬਾਦ! ਮਾਨ ਸਾਹਿਬ ਜਿੰਦਾਬਾਦ! ਮਾਨ ਸਾਹਿਬ ਜਿੰਦਾਬਾਦ! ਸਰਦਾਰ ਕੁਲਦੀਪ ਸਿੰਘ ਜਿੰਦਾਬਾਦ! ਕੁਲਦੀਪ ਸਿੰਘ ਮਾਮਾ ਜਿੰਦਾਬਾਦ!
ਜੱਟ ਦਾ ਗੱਡਾ ਕਿਸੇ ਚਿੱਕੜ ਦੇ ਵਿੱਚ ਅੜ ਜਾਵੇ, ਉੱਪਰ ਬੈਠਾ ਜੱਟ ਕਸੂਤੀ ਸਥਿਤੀ ਦੇ ਵਿੱਚ ਫਸ ਜਾਵੇ, ਤਾਂ ਮਾਨ ਸਾਹਿਬ ਤੇ ਕੁਲਦੀਪ ਸਿੰਘ ਵਰਗੇ ਝੋਟੇ ਹੀ ਕੰਮ ਆਉਂਦੇ ਨੇ, ਝੋਟੇ ਹੀ ਕੰਮ ਆਉਂਦੇ ਨੇ। ਉਹ ਅੜਿਆ ਗੱਡਾ ਜਿਹੜਾ ਪਿਛਲਾ ਆਪਣਾ 12 ਸਾਲਾਂ ਤੋਂ ਅੜਿਆ ਸੀ, ਉਹ ਮਾਨ ਸਾਹਿਬ ਤੇ ਸਰਦਾਰ ਕੁਲਦੀਪ ਸਿੰਘ ਨੇ ਕੱਢ ਕੇ ਤੁਹਾਡੇ ਝੋਲੀ ਪਾਇਆ।
ਸਾਹਨੇਵਾਲ ਦੇ ਨਜ਼ਦੀਕੀ ਪਿੰਡ ਬਰਵਾਲਾ ਦੇ ਵਿੱਚ ਬਲਦਾਂ ਅਤੇ ਵੱਛੀਆਂ ਦੀ ਪੰਜਾਬ ਕਮੇਟੀ ਦੇ ਵੱਲੋਂ NRI Kuldeep Singh ਮਾਮਾ USA ਦੇ ਗ੍ਰਹਿ ਵਿਖੇ ਹਰਜਿੰਦਰ ਕੌਰ ਸਰਪੰਚ, ਗਗਨਜੋਤ ਸਿੰਘ ਰਮੀ, ਹਰਦੇਵ ਸਿੰਘ ਸਰਪੰਚ ਕੰਗਨਵਾਲ ਅਤੇ ਬਲਜੀਤ ਸਿੰਘ ਬਰਵਾਲਾ ਦੀ ਦੇਖ ਰੇਖ ਹੇਠ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦਾ ਮੁੱਖ ਏਜੰਡਾ ਪਿਛਲੇ 14 ਸਾਲਾਂ ਤੋਂ ਸਰਕਾਰਾਂ ਵੱਲੋਂ ਬੰਦ ਕੀਤੀਆਂ ਗਈਆਂ ਬਲਦਾਂ ਦੀਆਂ ਦੌੜਾਂ ਨੂੰ NRI Kuldeep Singh ਮਾਮਾ ਦੇ ਯਤਨਾਂ ਸਦਕਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਮੁੜ ਤੋਂ ਬਲਦਾਂ ਦੀਆਂ ਦੌੜਾਂ ਨੂੰ ਹਰੀ ਝੰਡੀ ਦਿੱਤੀ ਗਈ। ਇਸ ਮੀਟਿੰਗ ਦੇ ਵਿੱਚ ਪੰਜਾਬ ਭਰ ਤੋਂ ਆਈਆਂ ਹੋਈਆਂ ਬਲਦ ਕਮੇਟੀਆਂ ਨੇ NRI Kuldeep Singh ਮਾਮਾ ਅਤੇ ਪੰਜਾਬ ਸਰਕਾਰ ਦਾ ਇਸ ਉਪਰਾਲੇ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਹੋਈ ਗੱਲਬਾਤ, ਆਓ ਸੁਣਦੇ ਹਾਂ ਕੀ ਕਿਹਾ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਬੜੇ ਭਾਗਾਂ ਵਾਲਾ ਦਿਨ ਆ ਜੋ ਸਾਰੇ ਬੈਲ ਦੌੜਾਕ ਵੀਰ ਸਾਡੇ ਇੱਥੇ ਇਕੱਠੇ ਹੋਏ ਨੇ ਤੇ ਉਹਨਾਂ ਨੂੰ ਬੜੇ ਪੁਰਾਣੀ ਆਸ ਸੀਗੀ ਕਿ ਸਾਡੀਆਂ ਕਦੇ ਤਾਂ ਕਦੇ ਬਲਦਾਂ ਦੀ ਖੇਡ ਚਾਲੂ ਹੋਊਗੀ ਤੇ 15-20 ਸਾਲ ਹੋ ਗਏ ਵਿਚਾਰੇ ਨੂੰ ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ, ਤੇ ਉਹਨਾਂ ਨੇ ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ ਵਿਚਾਰੇ ਬਹੁਤ ਉਹਨਾਂ ਨੇ ਕੇਸ ਲੜਿਆ। ਉੱਥੋਂ ਦਾ ਚਲੋ ਜਿੱਤ ਗਏ ਸੀਗੇ। ਥੋੜ੍ਹਾ ਜਿਹੜਾ ਮੈਟਰ ਸੀਗਾ ਇੱਥੇ ਆਪਣੇ ਸਰਕਾਰ ਦੇ ਵਿੱਚ ਸੀਗਾ ਉਹਨਾਂ ਦਾ ਥੋੜ੍ਹਾ ਜਿਹਾ। ਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ, ਇੱਥੇ ਆਏ ਕੁਲਦੀਪ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਆਪਣੀ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਤੇ ਕਹਿੰਦੇ ਵੀ ਇੱਦਾਂ ਕਰਕੇ ਸਾਡੀ ਜੋ ਵਿਰਾਸਤੀ ਖੇਡ ਆ ਬਈ ਉਹ ਬੰਦ ਹੋ ਗਈ, ਵੀ ਤੁਸੀਂ ਤੁਹਾਡਾ CM ਸਾਹਿਬ ਨਾਲ ਬਹੁਤ ਪੁਰਾਣਾ ਰਾਬਤਾ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਸਾਡੀ ਖੇਡ ਨੂੰ ਚਾਲੂ ਕਰਵਾਓ। ਤੇ ਕੁਲਦੀਪ ਸਿੰਘ ਜੀ ਨੇ ਇੱਕ ਪੁਲ ਦਾ ਕੰਮ ਕੀਤਾ, ਉਹਨਾਂ ਨੇ ਉਹਨਾਂ ਨੂੰ CM ਸਾਹਿਬ ਨਾਲ ਮਿਲਾਇਆ ਤੇ ਇੱਥੇ ਕਿਸਾਨ ਮਿਲਣੀ ਸੀਗੀ ਲੁਧਿਆਣੇ, ਤੇ ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ। CM ਸਾਹਿਬ ਨੇ 15-20 ਮਿੰਟ ਵਧੀਆ ਰੁਕ ਕੇ ਉਹਨਾਂ ਦੀ ਗੱਲਬਾਤ ਸੁਣੀ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੈਬਨਿਟ ਦੇ ਵਿੱਚ ਅਸੀਂ ਗੱਲਬਾਤ ਕਰਕੇ ਤੇ ਤੁਹਾਡੀ ਖੇਡ ਨੂੰ ਅਸੀਂ ਚਾਲੂ ਕਰਵਾਵਾਂਗੇ। ਤੇ ਕੱਲ੍ਹ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਖੇਡ ਨੂੰ ਹਰੀ ਝੰਡੀ ਦੇ ਦਿੱਤੀ ਆ ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਵੀ ਆਏ ਨੇ ਸਾਰੇ ਜਾਣੇ।
ਧੰਨਵਾਦ ਕਰਨ ਪਹੁੰਚੇ ਅੱਜ ਇਹ ਸਾਰੇ ਲੋਕ, ਤੇ ਜਿਹੜਾ ਤੁਸੀਂ ਇਹ ਕੰਮ ਕੀਤਾ, ਸ਼ਲਾਘਾ ਕਰ ਰਹੇ ਨੇ ਇਸ ਕੰਮ ਦੀ।
ਹਾਂਜੀ ਬਿਲਕੁਲ, ਇਹ ਅੱਜ ਸਾਰੇ ਬੈਲ ਤੜਾਕ ਵੀਰ ਨੇ ਜਿਹੜੇ ਇਹ ਧੰਨਵਾਦ ਕਰਨ ਆਏ ਨੇ ਤੇ ਕੁਲਦੀਪ ਸਿੰਘ ਜੀ ਦਾ ਵੀ, ਮਾਮਾ ਜੀ ਦਾ ਵੀ। ਉਹ ਤਾਂ ਚਲੋ ਇੱਥੇ ਹੈ ਨਹੀਂ ਗੇ, ਹੁਣ USA ਨੇ ਜੀ, ਤੇ ਇਹ ਇੱਥੇ ਆਏ ਨੇ ਸਾਡੇ ਕੋਲ, ਉਹਨਾਂ ਦੇ ਪਰਿਵਾਰ ਦੇ ਕੋਲ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ ਤੇ ਹੱਥ ਜੋੜ ਕੇ ਮੈਂ ਇਹਨਾਂ ਨੂੰ ਜੀ ਆਇਆਂ ਆਖਦੇ ਇੱਥੇ ਆਇਆਂ ਤੇ ਚਲੋ ਇਹ ਵੀ ਵਿਚਾਰੇ ਬਹੁਤ ਕਰ ਰਹੇ ਨੇ ਵੀ ਤੁਸੀਂ ਸਾਡਾ ਕੰਮ ਕਰਾਤਾ।
ਇਹ ਜਿਹੜੀਆਂ ਖੇਡਾਂ ਨੇ ਨੌਜਵਾਨਾਂ,
ਹੁਣ 15-20 ਸਾਲ ਤੋਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਵਿਚਾਰਿਆਂ ਨੇ ਬੜੀ ਭੱਜ ਨੱਠ ਕੀਤੀ ਆ, ਬੜਾ ਸੰਘਰਸ਼ ਕਰਿਆ ਜੀ। ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਇਹਨਾਂ ਦੀ ਸੁਣੀ ਨਹੀਂ ਹੈਗੀ।
ਹਾਂ, ਪਿਛਲੇ ਸਮੇਂ 'ਚ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਉਹਨਾਂ ਨੇ ਕੋਈ ਇਹਨਾਂ ਲਈ ਕੋਈ ਖਾਸ ਤਵੱਜੋ ਨਹੀਂ ਦਿੱਤੀ ਤੁਸੀਂ ਕਹਿੰਦੇ?
ਹਾਂਜੀ, ਕੋਈ ਸਾਰ ਨਹੀਂ ਲਈ ਜੀ ਹੈਗੀ ਇਹਨਾਂ ਨੇ ਬਿਲਕੁਲ ਵੀ ਇਹਨਾਂ ਦੀ। ਚਲੋ ਹੁਣ ਅਸੀਂ ਧੰਨਵਾਦ ਕਰਦੇ ਹਾਂ CM ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਰਾਜਵੀਰ ਸਿੰਘ OSD ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਹਰੀ ਝੰਡੀ ਦੇ ਹੀ ਦਿੱਤੀ ਜੀ ਜਦ ਕਿ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਦੇਵ ਸਿੰਘ, ਸਰਦਾਰ ਹਰਦੇਵ ਸਿੰਘ, ਸਰਪੰਚ ਪਿੰਡ ਕੰਗਣਵਾਲ। ਮੈਨੂੰ ਜਦੋਂ ਪਤਾ ਲੱਗਿਆ CM ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਬੈਲ ਗੱਡੀਆਂ ਨੂੰ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਕਿਸਾਨ ਵੀ ਗੱਡੀਆਂ ਦੇ ਜਿਹੜੇ ਭਜਾਉਂਦੇ ਆ ਉਹ ਪਹੁੰਚੇ ਹੋਏ ਆ, ਸਾਰੇ ਵੀਰ ਬਹੁਤ ਖੁਸ਼ ਨੇ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਜਿਹੜਾ ਕੁਲਦੀਪ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ, ਪੁਰਾਣੀ ਖੇਡ ਜਿਹੜੀ ਮੁੜ ਸ਼ੁਰੂ ਹੋਈ ਆ।
ਹਾਂਜੀ, ਹਾਂਜੀ, 14 ਸਾਲ ਹੋ ਗਏ ਜੀ ਗੱਡੀਆਂ ਬੰਦ ਪਈਆਂ ਸੀਗੀਆਂ, ਬੈਲ ਗੱਡੀਆਂ ਇੱਧਰ ਦੌੜ ਜਿਹੜੀ ਬੰਦ ਪਈ ਸੀ, ਸਰਦਾਰ ਕੁਲਦੀਪ ਸਿੰਘ ਨੇ ਇਹ ਹਰੀ ਝੰਡੀ ਦਵਾਈ ਆ ਬਾਈ ਜੀ।
ਕਿਹੜੇ ਕਿਹੜੇ ਏਰੀਏ ਤੋਂ ਜੀ ਆਏ ਆ ਆਪਣੇ ਕੋਲ ਜਿਹੜੇ ਬਲਦ ਚਾਲਕ ਨੇ, ਜਿਹਨਾਂ ਦੇ ਮਾਲਕ ਨੇ, ਕਿਹੜੇ ਕਿਹੜੇ ਏਰੀਏ ਤੋਂ ਆਏ ਹੋਏ ਨੇ ਆਪਣੇ ਇਸ ਟਾਈਮ?
ਸਾਰੇ ਪੰਜਾਬ ਚੋਂ ਹੀ ਆਏ ਹੋਏ ਆ ਜੀ।
ਤੇ ਕਿਲ੍ਹਾ ਰਾਏਪੁਰ 'ਚ ਵੀ ਵੱਡੀਆਂ ਖੇਡਾਂ ਹੁੰਦੀਆਂ ਨੇ ਜੀ, ਉੱਥੇ ਵੀ ਦੇਖਣ ਨੂੰ ਮਿਲਣਗੀਆਂ ਹੁਣ।
ਹਾਂਜੀ ਹਾਂਜੀ, ਕਿਲ੍ਹਾ ਰਾਏਪੁਰ ਸਾਡਾ ਪਿੰਡ ਵੀ ਪੁਰਾਣਾ ਨਾਰੰਗਵਾਲਾ ਜੀ, ਅਤੇ ਉੱਥੋਂ ਬਹੁਤ ਬੰਦੇ ਖੁਸ਼ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ CM ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹਨਾਂ ਦੀ ਹਰੇਕ ਗੱਲ ਨੂੰ ਨੇੜੇ ਹੋ ਕੇ ਸੁਣਿਆ। ਉਹਨਾਂ ਨੇ ਇਜਾਜ਼ਤ ਦਿੱਤੀ ਇਹਨਾਂ ਨੂੰ ਵੱਛੇ ਭਜਾਉਣ ਦੀ, ਮਤਲਬ ਕਿ ਕਾਫੀ ਚਿਰ ਤੋਂ ਬੰਦ ਸੀ ਇਹ ਕੰਮ। ਉਹਨਾਂ ਨੇ ਬਹੁਤ ਨੇੜੇ ਹੋ ਕੇ ਇਹਨਾਂ ਦੀ ਇਹ ਗੱਲ ਸੁਣੀ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।
ਨਾਮ ਮੇਰਾ ਜੀ ਮਨਜੋਤ ਸਿੰਘ ਆ।
ਤੁਸੀਂ ਵੀ ਖੇਡਾਂ ਨੂੰ ਪਿਆਰ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ। ਖੇਡਾਂ ਪ੍ਰਤੀ ਅਸੀਂ ਬਹੁਤ ਮਾਨਤਾ ਕਰਦੇ ਹਾਂ, ਖੇਡਾਂ ਨੂੰ ਪਿਆਰ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿਹੜਾ ਆਪਣੇ ਪਿੰਡ ਤੋਂ ਖੇਡਾਂ ਦੀ ਸ਼ੁਰੂਆਤ ਕਰਾਂਗੇ ਅਤੇ ਬਾਕੀ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਹ 14 ਸਾਲ ਪਹਿਲਾਂ ਜਿਹੜੀਆਂ ਖੇਡਾਂ ਰੁਕੀਆਂ ਹੋਈਆਂ ਅੱਜ ਜਿਹੜੀਆਂ ਚੱਲੀਆਂ ਨੇ ਅਤੇ ਜੋ ਸਾਡੀਆਂ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਖੇਡਾਂ ਸੀਗੀਆਂ ਇਹ, ਅਤੇ ਇਹਦੇ ਵਿੱਚ ਜੋ ਕੰਪਲੇਂਟ ਕੀਤੀ ਸੀਗੀ ਸਰਕਾਰ ਵੱਲੋਂ ਕਿ ਬਲਦਾਂ ਨੂੰ ਜਾਂ ਆਰ ਲਾਈ ਜਾਂਦੀ ਆ ਜਾਂ ਸੋਟੀਆਂ ਮਾਰੀਆਂ ਜਾਂਦੀਆਂ, ਇੱਦਾਂ ਦਾ ਕੋਈ ਤਸ਼ੱਦਦ ਨਹੀਂ ਹੋਊਗਾ। ਤੋ ਇਸ ਵੱਲੋਂ ਇਹ ਚੀਜ਼ਾਂ ਵੱਲੋਂ ਵੀ ਧਿਆਨ ਰੱਖਿਆ ਜਾਊਗਾ ਅਤੇ ਬਾਕੀ ਮਾਝੇ ਮਾਲਵੇ ਦੁਆਬੇ ਪੁਆਧ ਵਾਲੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਅਤੇ ਨਾਲ ਹੀ ਉਹਨਾਂ ਦੇ ਇਕਜੁੱਟ ਹੋ ਕੇ ਜਿਹੜਾ ਇਹ ਕੰਮ ਨੂੰ ਨੇਪਰੇ ਚੜ੍ਹਾਇਆ। ਬਾਕੀ ਧੰਨਵਾਦ ਕਰਦੇ ਹਾਂ ਕੁਲਦੀਪ ਸਿੰਘ ਜਿਨ੍ਹਾਂ ਨੇ ਆਪਣੇ ਮਾਨ ਸਾਹਿਬ ਦੇ ਨਾਲ ਰਲ ਕੇ ਇਹ ਉਪਰਾਲੇ ਨੂੰ ਸਿਰੇ ਚੜ੍ਹਾਇਆ। ਧੰਨਵਾਦ ਜੀ।
ਜਿਹਦੀ ਮੀਟਿੰਗ ਆ ਜੀ, ਪ੍ਰੈਸ ਕਾਨਫਰੰਸ ਆ, ਉਹ ਉਚੇਚੇ ਅੱਜ ਸਵੇਰ 10 ਵਜੇ ਹੀ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬੁਲਦ ਵਾਲੇ ਪਹੁੰਚੇ ਹਾਂ। ਇਹ ਸਰਦਾਰ ਕੁਲਦੀਪ ਸਿੰਘ ਮਾਮਾ ਜੀ, ਜਿਨ੍ਹਾਂ ਸਦਕਾ ਉਹਨਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸੰਬੰਧ ਦੇ ਵਿੱਚ ਰੱਖੀ ਸੀ, ਜੋ ਕਿ ਪੂਰੀ 100% ਸਕਸੈਸਫੁਲ ਹੋਈ ਆ, ਜਿਹਦੇ ਰਿਜ਼ਲਟ ਤੁਹਾਡੇ ਕੁਛ ਅਸੀਂ ਦੱਸਦੇ ਆ, ਕੁਛ ਚੰਦ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਸਾਹਮਣੇ ਆ ਜਾਣਗੇ।
ਅਜਿਹਾ ਕੀ ਕਾਰਨ ਸੀ ਜਿਹੜੀ ਅੱਜ ਮੀਟਿੰਗ ਹੋਈ ਆ? ਇਹਦਾ ਮੁੱਖ ਏਜੰਡਾ ਕੀ ਆ ਜੀ?
ਮੁੱਖ ਏਜੰਡਾ ਤਾਂ ਇਹ ਹੈ ਜੀ, ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ, ਕਾਰੇ ਸਰਕਾਰੇ ਧੱਕੇ ਖਾਂਦਿਆਂ ਨੂੰ ਤਕਰੀਬਨ ਮੈਕਸਿਮਮ 14 ਸਾਲ ਹੋ ਚੁੱਕੇ ਆ, ਸਾਡੀ ਕਿਸੇ ਨੇ ਨਹੀਂ ਸੁਣੀ। ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਸਾਡੇ ਹੱਥ ਵਟਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ, ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ, ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਬੂਰ ਪਿਆ। ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਉਹ ਸਾਡੇ ਬੈਲ ਦੜਾਕਾਂ ਦੇ ਸਾਰੇ ਕਾਗਜ਼ ਪੱਤਰ ਹੱਥਾਂ ਦੇ ਵਿੱਚ ਹੋਣਗੇ।
ਕੁਲਦੀਪ ਸਿੰਘ ਮਾਮਾ ਜੀ ਨੂੰ ਦਿੰਦੇ ਹੋ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਤੇ ਜਿਹੜਾ ਖੇਡਾਂ ਖੁੱਲੀਆਂ ਦੁਬਾਰਾ?
ਇਸ ਦੀ ਸਫਲਤਾ ਦੇ ਪਿੱਛੇ ਮੇਨ ਜਿਹੜਾ ਕਾਰਨ ਆ ਇਹਨਾਂ ਦਾ ਹੈ?
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦਾ ਸਿਹਰਾ, ਸਫਲਤਾ, ਜੋ ਵੀ ਸ਼ਬਦ ਆਪਾਂ ਵਰਤ ਸਕਦੇ ਆ, ਮੈਂ ਦੱਸਿਆ ਵੀ ਧੰਨਵਾਦ ਵਾਲੇ ਸ਼ਬਦ ABC ਤੇ ਊੜਾ ਸਾਡੇ ਕੋਲ ਮੁੱਕ ਗਿਆ। ਇਹ ਸਾਰਾ ਸਿਹਰਾ ਸਾਡੇ ਮਾਮਾ ਜੀ ਕੁਲਦੀਪ ਸਿੰਘ, ਸਾਡੇ ਦਿਲਾਂ ਦੀ ਧੜਕਣ ਮਾਨ ਸਾਹਿਬ, ਇਹ ਸਿਹਰਾ ਸਾਡੀ ਸਰਕਾਰ ਨੂੰ ਜਾਂਦਾ। ਅਸੀਂ ਮੁੜ ਮੁੜ ਕੇ ਦੁਬਾਰਾ ਵੀ ਸਾਡੇ ਸਾਰਿਆਂ ਕੰਨੀਓਂ, ਇਸ ਪਰਿਵਾਰ ਕੰਨੀਓਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਰਜੀਤ ਸਿੰਘ ਨੰਬਰਦਾਰ ਜੀ।
ਅੱਛਾ, ਅੱਜ ਮੀਟਿੰਗ ਦਾ ਕੀ ਏਜੰਡਾ ਸੀ, ਕੀ ਕਹਿਣਾ ਚਾਹੁੰਦੇ?
ਮੀਟਿੰਗ ਦਾ ਏਜੰਡਾ ਵੀਰ ਇਹੀ ਸੀਗਾ ਤੇ ਜਿਹੜੀ ਸਾਡੀ ਬੈਲ ਗੱਡੀਆਂ ਦੀ ਦੌੜ ਨੂੰ ਹਰੀ ਝੰਡੀ ਮਿਲੀ ਆ, ਇਹਦੇ ਸੰਬੰਧ ਦੇ ਵਿੱਚ ਇੱਥੇ ਇਕੱਠ ਹੋਇਆ ਸੀਗਾ ਤੇ ਉਹ ਅਸੀਂ ਧੰਨਵਾਦ ਕਰਨਾ ਸੀਗਾ, ਮਾਮਾ ਜੀ ਦਾ ਕਰਨਾ ਸੀ, ਭਗਵੰਤ ਮਾਨ ਜੀ ਦਾ ਕਰਨਾ ਸੀ, ਮੁੱਖ ਮੰਤਰੀ ਸਾਡੇ ਪੰਜਾਬ ਨੇ। ਉਹਨਾਂ ਨੇ ਸਾਡਾ ਜੋ ਅਸੀਂ ਮਤਲਬ ਸਾਡੀਆਂ ਪਿਛਲੀਆਂ ਸਰਕਾਰਾਂ ਬਣੀਆਂ ਸੀਗੀਆਂ, ਜੋ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਲੇਕਿਨ ਸਾਡੀ ਕੋਈ ਐਡੀ ਸੁਣਵਾਈ ਨਹੀਂ ਹੋਈ ਜਿੰਨੀ ਭਗਵੰਤ ਮਾਨ ਵਾਲੀ ਸਰਕਾਰ ਦੇ ਵਿੱਚ ਸਾਡੀ ਸੁਣਵਾਈ ਹੋਈ ਆ ਤੇ ਮਾਮਾ ਜੀ ਨੇ ਸਾਡੀ ਬਾਂਹ ਉਹਨਾਂ ਨੂੰ ਫੜਾ ਕੇ ਸਾਡਾ ਕੰਮ ਨੇਪਰੇ ਚਾੜ੍ਹਿਆ। ਉਸੇ ਵਿਸ਼ੇ ਤੇ ਅਸੀਂ ਇਕੱਠੇ ਹੋਏ ਸੀਗੇ ਉਹਨਾਂ ਦਾ ਧੰਨਵਾਦ ਕਰਨ ਲਈ। ਅਸੀਂ ਫੇਰ ਵੀ ਉਹਨਾਂ ਦਾ ਆਪਣੇ ਕੰਨੀਓਂ, ਜਿੰਨੇ ਮੇਰੇ ਸਾਥੀ ਇੱਥੇ ਆਏ ਨੇ, ਸਾਰਿਆਂ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਵਿਸ਼ਾ ਇਹੀ ਸੀਗਾ ਜੀ ਮੇਨ। ਹਾਂਜੀ।